ਅੱਜ ਅਸੀਂ ਆਏ ਹਾਂ ਵਾਰਡ ਨੰਬਰ 5 ਦਸ਼ਮੇਸ਼ ਨਗਰ ਦੇ ਵਿੱਚ, ਜਿੱਥੋਂ ਕਿ ਉਹ ਸੜਕ ਦਾ ਜਿਹੜਾ ਮੇਨ ਸੜਕ ਹੈਗੀ ਆ, ਦਸ਼ਮੇਸ਼ ਨਗਰ ਨੂੰ ਜਾਂਦੀ ਆ, ਜਿਹੜੀ ਇਹਦੀਆਂ ਸੜਕਾਂ ਦੇ ਟੋਏ ਟੱਪੇ ਵਗੈਰਾ ਜਿਹੜੇ ਪਏ ਹੋਏ ਆ, ਜਿਵੇਂ ਕੋਈ ਨਾਲੀਆਂ ਸੀਵਰੇਜ ਦੀਆਂ ਹੁੰਦੀਆਂ ਜਿਹੜੀਆਂ, ਉਹ ਸਭ ਉਹਦੇ ਢੱਕਣ ਵਗੈਰਾ ਟੁੱਟ ਚੁੱਕੇ ਨੇ। ਇੱਥੋਂ ਸਕੂਲ ਦੀਆਂ ਬੱਸਾਂ ਵੀ ਜਾਂਦੀਆਂ ਆ, ਕੋਈ ਬੱਚਾ ਇਹਦੇ 'ਚ ਡਿੱਗ ਜਾਵੇ, ਕੌਣ ਵਾਪਰੂਗਾ ਇਸ ਚੀਜ਼? ਜਦੋਂ ਹਾਦਸਾ ਜੋ ਵਾਪਰੇਗਾ, ਕੌਣ ਜ਼ਿੰਮੇਵਾਰ ਹੋਏਗਾ? ਤਾਂ ਅੱਜ ਜਨ ਹਿੱਤ ਵਿਕਾਸ ਕਮੇਟੀ ਇੱਥੇ ਇਕੱਠੇ ਹੋਏ, ਉਹਨਾਂ ਦੇ ਮੈਂਬਰ ਇਕੱਠੇ ਹੋਏ ਤੇ ਉਹਨਾਂ ਦੇ ਪ੍ਰਧਾਨ ਜੀ ਰਣਜੀਤ ਹੰਸ ਜੀ ਵੀ ਇੱਥੇ ਨੇ, ਉਹਨਾਂ ਤੋਂ ਪੁੱਛਦੇ ਨੇ ਤਾਂ ਕੀ ਕਹਿੰਦੇ ਨੇ ਇਸ ਮੈਟਰ ਦੇ ਬਾਰੇ।
ਕੋਲ ਨੂੰ ਬੱਸਾਂ ਲੰਘਦੀਆਂ, ਕੋਲ ਨੂੰ ਇਹਨਾਂ ਟੋਇਆਂ ਦੇ ਵਿੱਚ ਬੱਸਾਂ ਲੰਘ ਰਹੀਆਂ।
ਪਿੱਛੇ ਤੋਂ ਆ ਰਿਹਾ।
ਇਸ ਤੋਂ ਪਿੱਛੇ ਟੋਏ ਦੇ
ਚੱਲਦੀ ਉਸ ਰੋਡ ਬਹੁਤ ਹੈ, ਇਹ ਮੇਨ ਸੜਕ ਹੈਗੀ ਇਹ।
ਪ੍ਰਧਾਨ ਜੀ, ਤੁਸੀਂ ਜਨ ਹਿੱਤ ਵਿਕਾਸ ਕਮੇਟੀ ਹੈ, ਖਰੜ ਦੇ ਸ਼ਹਿਰ ਦੇ ਵੱਖ-ਵੱਖ ਮੁੱਦੇ ਤੁਸੀਂ ਚੱਕ ਕੇ ਲੈ ਕੇ ਆਉਂਦੇ ਆ। ਅੱਜ ਤੁਸੀਂ ਵਾਰਡ ਨੰਬਰ 5 ਦਸ਼ਮੇਸ਼ ਨਗਰ ਦੇ ਵਿੱਚ ਖੜੇ ਹੋ, ਜਿਹੜੀਆਂ ਤੁਸੀਂ ਹੋਦੀਆਂ ਦੇਖਦੇ ਹੋ ਸਾਰੀਆਂ ਟੁੱਟੀਆਂ ਹੋਈਆਂ ਤੇ ਸੜਕ ਦੇ ਜਿਹੜੇ ਟੋਏ ਟੱਪੇ ਪਏ ਹੋਏ ਨੇ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤੁਹਾਡਾ ਡੇਲੀ ਪੋਸਟ ਦਾ, ਤੁਹਾਡਾ ਚੈਨਲਾਂ ਦਾ, ਜਿਹੜਾ ਮੀਡੀਆ ਦਾ ਸਤਿਕਾਰ ਕਰਦਾ ਹੋਇਆ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇਦਾਂ ਦੇ ਮੁੱਦੇ ਚੱਕਦੇ ਆ ਔਰ ਜਨਤਾ ਦੀ ਨਬਜ, ਦੁਖਦੀ ਨਬਜ ਤੇ ਹੱਥ ਰੱਖਦੇ ਆ। ਅੱਜ ਸਾਡੀ ਮੀਟਿੰਗ ਸੀਗੀ, ਸਾਡੇ ਮੈਂਬਰ ਹੈ ਰਾਮ ਸਿੰਘ ਜੀ, ਸਾਡੇ ਅਹੁਦੇਦਾਰ ਹੈ ਜੁਆਇੰਟ ਸੈਕਟਰੀ ਜੋਗਿੰਦਰ ਸਿੰਘ ਜੀ, ਇਹ ਇੱਥੇ ਰਹਿੰਦੇ ਹੈਗੇ ਆ। ਇਹ ਸਾਨੂੰ ਸਪੈਸ਼ਲ ਲੈ ਕੇ ਆਏ ਆ ਆਹ ਦਿਖਾਉਣ ਵਾਸਤੇ। ਆਹ ਦੇਖੋ ਨੀਚੇ ਨੂੰ ਕਰਕੇ, ਇੱਥੇ ਨੂੰ ਕੋਲ ਦੀ ਗੱਡੀਆਂ ਲੰਘਦੀਆਂ। ਇਹ ਜਿਹੜੇ ਦਸ਼ਮੇਸ਼ ਨਗਰ ਦੀ ਮੇਨ ਰੋਡ ਆ, ਇਹ ਸਕੂਲ ਦੀਆਂ ਬੱਸਾਂ ਲੰਘਦੀਆਂ। ਜੇ ਸਕੂਲ ਦੀ ਬੱਸ ਇਹਦੇ ਵਿੱਚ ਪਹੀਆ ਗਿਰ ਗਿਆ ਤਾਂ ਕੀ ਬਣੇਗਾ? ਤਾਂ ਬੱਸਾਂ ਦੇ ਬੱਚਿਆਂ ਦੇ ਸਾਰਿਆਂ ਦੇ ਸੱਟਾਂ ਵੱਜਣਗੀਆਂ। ਜਦੋਂ ਇੱਕ ਪਹੀਆ ਅਗਲਾ ਡਿੱਗ ਪਿਆ ਜਾਂ ਪਿਛਲਾ, ਤਾਂ ਬੱਚੇ ਦੇ ਤਾਂ ਆਸੇ-ਪਾਸੇ ਸੱਟਾਂ ਵੱਜਣਗੀਆਂ ਕਿਤੇ। ਮੈਂ ਇਹ ਕਹਿਣਾ ਚਾਹੁੰਦਾ ਹਾਂ, ਦੁੱਖ ਮੈਨੂੰ ਇਸ ਗੱਲ ਦਾ ਹੈ ਵੀ ਜਿਹੜੇ ਵਾਰਡ ਦੇ ਐਮਸੀ ਆ, ਉਹ ਕੀ ਕਰ ਰਹੇ? ਕੀ ਉਹਨਾਂ ਨੂੰ ਇਹ ਦਿਸਦੇ ਨਹੀਂ? ਉਹ ਲੋਕੀ ਵੀ ਮੈਨੂੰ ਲੋਕਾਂ ਦਾ ਵੀ ਥੋੜ੍ਹਾ ਜਿਹਾ ਅੱਖਾਂ ਮੀਚ ਕੇ ਵੋਟਾਂ ਪਾ ਦਿੰਦੇ ਆ। ਕਾਹਦੇ ਵਾਸਤੇ ਆਪਾਂ ਐਮਸੀ ਬਣਾਉਂਦੇ ਆ? ਕਾਹਦੇ ਵਾਸਤੇ ਆਪਾਂ ਮੈਂਬਰ ਚੁਣਦੇ ਆ? ਅਫਸੋਸ ਹੈ ਬੜਾ ਇਸ ਗੱਲ ਦਾ। ਮੈਂ ਇਹ ਕਹਿਣਾ ਚਾਹੁੰਦਾ ਨਗਰ ਕੌਂਸਲ ਖਰੜ ਨੂੰ, ਸਾਡੀ ਮੈਡਮ ਅਨਮੋਲ ਗਗਨ ਮਾਨ ਨਾਲ ਵੀ ਦੋ ਮੀਟਿੰਗਾਂ ਹੋ ਚੁੱਕੀਆਂ।
ਐਸਡੀਐਮ ਸਾਹਿਬ ਨਾਲ ਵੀ ਹੋਈ ਹੈ, ਈਓ ਸਾਹਿਬ ਵੀ ਵਿੱਚ ਸੀਗੇ ਉੱਥੇ। ਮੈਂ ਨਗਰ ਕੌਂਸਲ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਇਦਾਂ ਦੇ ਟੋਏ ਦੇਖ ਕੇ ਇਹਨਾਂ ਦੇ ਸਿਰਫ ਸਟਾਰਮ ਵਾਟਰ ਦੇ ਇਹਨਾਂ ਦੇ ਗਟਰਾਂ ਦੇ ਢੱਕਣ ਰਖਾਉਣੇ ਆ, ਕੋਈ ਵੱਡਾ ਕੰਮ ਨਹੀਂ। ਜਾਂ ਮੈਨੂੰ ਦੱਸ ਦੇਣ ਕਿ ਜਿਹੜੀ ਨਗਰ ਕੌਂਸਲ ਖਰੜ ਹੈ ਉਹਨਾਂ ਕੋਲ ਪੈਸੇ ਨਹੀਂ ਹੈਗੇ। ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਨਗਰ ਕੌਂਸਲ ਖਰੜ ਹੈ, ਜਿਹੜੀ ਅਮੀਰ ਨਗਰ ਕੌਂਸਲ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਕਿ ਜੇ ਨਹੀਂ ਤੁਸੀਂ ਸਰਵਾ ਕਰ ਸਕਦੇ, ਤੁਹਾਡੇ ਕੋਲ ਨਹੀਂ ਟਾਈਮ ਹੈਗਾ, ਤਾਂ ਸਾਡੇ ਕੋਲ ਤਾਂ ਸਾਰੇ ਖਰੜ ਦੇ ਵੱਖ-ਵੱਖ ਕਲੋਨੀਆਂ ਦੇ ਮੈਂਬਰ ਆ, ਮੈਨੂੰ ਪੁੱਛ ਲਓ ਕਿੱਥੇ ਕਿੱਥੇ ਆਹ ਗਟਰਾਂ ਦੇ ਢੱਕਣ ਨਹੀਂ ਹੈਗੇ ਤੇ ਅਸੀਂ ਦੱਸ ਦਾਂਗੇ। ਸੋ ਬੇਨਤੀ ਹੈ, ਅਪੀਲ ਹੈ ਕਿ ਇਹ ਜਿਹੜੇ ਹੈਗੇ ਟੋਏ ਹੈਗੇ, ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਤੇ ਨਹੀਂ ਤਾਂ ਨੁਕਸਾਨ ਜਿਹੜਾ ਜੇ ਬੱਸਾਂ ਵਿੱਚ ਗਿਰਦੀਆਂ ਤਾਂ ਹੋਣਾ, ਇਹ ਬੜੀ ਮਾੜੀ ਗੱਲ ਹੈ, ਇਹ ਅਪੀਲ ਕਰਨਾ ਚਾਹੁੰਦੇ ਹਾਂ ਅਸੀਂ।
ਸੇਮ ਇਦਾਂ ਹੀ ਇਹਦੀਆਂ ਖਬਰਾਂ ਪਹਿਲਾਂ ਵੀ ਲੱਗੀਆਂ ਸੀ। ਵਾਰਡ ਨੰਬਰ 6 ਦੇ ਵਿੱਚ ਜਨਤਾ ਨਗਰ ਹੈ, ਉਸ ਦੇ ਉੱਤੇ ਸੀਵਰੇਜ ਦਾ ਪਾਣੀ ਸੜਕਾਂ ਦੇ ਉੱਤੇ ਬਾਹਰ ਆਉਂਦਾ, ਉਹਦੀਆਂ ਵੀ ਖਬਰਾਂ ਬਹੁਤ ਲੱਗੀਆਂ, ਬਟ ਕੋਈ ਅਸਰ ਨਹੀਂ ਹੋ ਪਾ ਰਿਹਾ ਹੈ ਇਸ ਚੀਜ਼ ਦੇ ਉੱਤੇ।
ਮੈਂ ਤਾਂ ਤੁਹਾਨੂੰ ਬਤਰਾ ਜੀ ਇਸੇ ਕਰਕੇ ਕਹਿਣਾ ਵੀ ਐਮਸੀ ਕੀ ਕਰਦੇ ਆ। ਜੇ ਸਾਡੀ ਸੰਸਥਾ, ਅਸੀਂ ਜਨਹਿਤ ਵਿਕਾਸ ਕਮੇਟੀ ਵੱਲੋਂ ਮੁੱਦੇ ਚੁੱਕਦੇ ਆ ਤਾਂ ਉਹਨਾਂ ਨੂੰ ਫਿਰ ਕਈ ਵਾਰ ਕਈ ਮੈਂਬਰਾਂ ਨੂੰ ਤਕਲੀਫ ਹੋ ਜਾਂਦੀ ਹੈ ਵੀ ਇਹ ਕੌਣ ਹੁੰਨੇ ਆ। ਅਸੀਂ ਵੋਟਾਂ ਲੈਣ ਵਾਸਤੇ ਕੰਮ ਨਹੀਂ ਕਰਦੇ, ਉਹ ਵੋਟਾਂ ਲੈਣ ਵਾਸਤੇ ਕੰਮ ਕਰਦੇ ਆ। ਅਸੀਂ ਤਾਂ ਲੋਕਾਂ ਦੀ ਦੁੱਖ ਦੀ ਰਗ ਤੇ ਹੱਥ ਰੱਖਦੇ ਆ। ਜਿਹੜੀ ਲੋਕਾਂ ਦੀ, ਲੋਕ ਸਾਨੂੰ ਬੁਲਾਉਂਦੇ ਆ, ਲੋਕ ਸਾਨੂੰ ਦੱਸਦੇ ਆ। ਅੱਜ ਅਸੀਂ ਭਾਗੋ ਮਾਜਰੇ ਜਾ ਕੇ ਆਏ ਆ, ਉੱਥੇ ਜਿਹੜਾ ਭਾਗੋ ਮਾਜਰੇ ਦਾ ਜਿਹੜਾ ਹੈਗਾ ਉੱਥੇ ਦਾ ਮਸਲਾ ਪਾਣੀ, ਜਿਹੜੀ ਸਕੂਲ ਹੈ, ਸਕੂਲ ਦੀ ਕੰਧਾਂ ਦੇ ਵਿੱਚ ਪਾਣੀ ਪੈ ਰਿਹਾ, ਉੱਥੇ ਪਾਣੀ ਨੂੰ ਨਿਕਾਸੀ ਨੂੰ ਪ੍ਰਬੰਧ ਨਹੀਂ ਹੈਗਾ। ਟੋਬਾ ਜਿਹੜਾ ਉਹ ਚਲਾਈ ਨਾਲ ਉੱਥੇ ਭਰ ਗਿਆ, ਉਹਨੂੰ ਪਟਾਉਣਾ ਨਹੀਂ, ਐਮਸੀ ਨੇ ਕੋਈ ਕੰਮ ਨਹੀਂ ਕਰਨਾ। ਅਫਸੋਸ ਇਸ ਗੱਲ ਦਾ, ਕਿੰਨੇ ਹੀ ਮੁੱਦੇ ਹੈਗੇ ਖਰੜ ਦੇ। ਸੋ ਅਸੀਂ ਬਹੁਤ ਜਲਦੀ ਈਓ ਦੇ ਨਾਲ ਮੀਟਿੰਗ ਲੈਣ ਜਾ ਰਹੇ ਹਾਂ, ਇਹ ਮਾਮਲੇ ਉਹਨਾਂ ਦੇ ਫਿਰ ਧਿਆਨ ਚ ਲਿਆਵਾਂਗੇ।
ਜੋਗਿੰਦਰ ਸਿੰਘ ਜੀ, ਤੁਸੀਂ ਇੱਥੋਂ ਦੇ ਵਸਿੰਦੇ ਹੋ, ਰਹਿਣ ਵਾਲੇ ਇਸ ਵਾਰਡ ਦੇ, ਤਾਂ ਕੀ ਕਾਰਨ ਕੀ ਹੈ ਕਿ ਇਹ ਸੜਕਾਂ ਕਿਉਂ ਨਹੀਂ ਬਣਦੀਆਂ? ਜਿਹੜੇ ਟੋਏ ਟੱਪੇ ਪੈਂਦੇ ਨੇ, ਜਿਹੜੇ ਹੱਦੀਆਂ ਟੁੱਟੀਆਂ ਵੀ ਹੈ, ਤਾਂ ਇਹਦਾ ਕੀ ਕਾਰਨ ਕੀ ਹੈ?
ਦੇਖੋ ਜੀ, ਕਾਰਨ ਤਾਂ ਹੁਣ ਦੇਖੋ ਪ੍ਰਧਾਨ ਜੀ ਨੇ ਤੁਹਾਨੂੰ ਪਹਿਲਾਂ ਦੱਸੇ ਦਿੱਤਾ ਸਾਰੀ ਗੱਲਬਾਤ ਵੀ ਸਾਡਾ ਤਾਂ ਕੰਮ ਹੈਗਾ ਵੀ ਜਿੱਥੇ ਵੀ ਕੋਈ ਕਮੀ ਪੇਸ਼ੀ ਦਿਖਦੀ ਹੈਗੀ ਹੈ, ਜਿਹੜੀ ਸਾਡੀ ਇਹ ਕਮੇਟੀ ਬਣੀ ਵੀ ਹੈਗੀ ਹੈ, ਸਾਡਾ ਕੰਮ ਹੈ ਲੋਕ ਭਲਾਈ ਦੇ ਕੰਮ ਕਰਨ ਦਾ। ਜਿੱਥੇ ਵੀ ਮਤਲਬ ਕਿਸੇ ਕਮੀ ਪੇਸ਼ੀ ਹੈ ਉਹਨੂੰ ਨਗਰ ਕੌਂਸਲ ਦੇ ਧਿਆਨ ਵਿੱਚ ਲਿਆਉਣਾ। ਅੱਗੇ ਕਰਨਾ ਤਾਂ ਦੇਖੋ ਨਗਰ ਕੌਂਸਲ ਨੇ ਹੈਗਾ।
ਤੁਸੀਂ ਕੰਪਲੇਂਟ ਕੀਤੀ ਕਦੇ ਪਹਿਲਾਂ?
ਅਸੀਂ ਕੰਪਲੇਂਟ ਮੈਂ ਪਹਿਲਾਂ ਇਹਦੀਆਂ ਫੋਟੋਆਂ ਹੀ ਪਾਈਆਂ ਹੈਗੀਆਂ। ਹੁਣ ਆਹ ਤੋਂ ਪਿੱਛੇ ਤੁਹਾਡੇ 15 ਅਗਸਤ ਤੇ ਦੇਖੋ ਉਹ ਟਾਈਲਾਂ ਹੈਗੀਆਂ ਉਖੜੀਆਂ ਪਈਆਂ ਸਾਰੀਆਂ, ਉਹਨਾਂ ਨੂੰ ਕੋਈ ਨਹੀਂ ਲਾਉਂਦਾ ਹੈਗਾ। ਇੱਥੇ ਮਤਲਬ ਬੱਸਾਂ ਦੋ ਦੋ ਵੀ ਇੱਕ ਇੱਧਰ ਇੱਕ ਇੱਧਰ ਜਦੋਂ ਕ੍ਰਾਸ ਹੁੰਦੀਆਂ ਨੇ ਬੜਾ ਜਦੋਂ ਖਤਰਾ ਪੈਦਾ ਹੁੰਦਾ ਹੈਗਾ। ਤੇ ਆਮ ਬੱਚੇ ਸਾਈਕਲਾਂ ਤੇ ਵੀ ਜਾਂਦੇ ਨੇ, ਸਕੂਟਰਾਂ ਤੇ ਜਾਂਦੇ ਨੇ, ਕਈ ਗਿਰਦੇ ਵੀ ਨੇ ਇੱਥੇ।
ਇਹ ਟੋਏ ਦਿਖਦੇ ਵੀ ਨਹੀਂ ਹੈ ਕਈ ਵਾਰ ਤਾਂ ਰਾਤ ਨੂੰ ਜੀ, ਕਈ ਵਾਰ ਲਾਈਟ ਨਹੀਂ ਹੁੰਦੀ ਹੈਗੀ, ਸਟਰੀਟ ਲਾਈਟ ਨਹੀਂ ਹੁੰਦੀ ਹੈਗੀ। ਠੀਕ ਹੈ, ਇਸ ਕਰਕੇ ਮਤਲਬ ਨਗਰ ਕੌਂਸਲ ਬਿਲਕੁਲ ਗੌਰ ਨਹੀਂ ਕਰਦੀ ਤੇ ਐਮਸੀ ਦਾ ਧਿਆਨ ਦਿੰਦੇ ਹੀ ਨਹੀਂ ਹੈਗੇ। ਇਹ ਐਮਸੀ ਦੀ ਡਿਊਟੀ ਹੈ, ਅਸੀਂ ਉਹਨੂੰ ਚੁਣਤਿਆ ਹੈਗਾ ਵੀ ਸਾਡੇ ਏਰੀਏ ਦੇ ਜਿਹੜੇ ਕੋਈ ਕੰਮ ਕਾਜ ਹੈ, ਕਮੀ ਪੇਸ਼ੀ ਤੂੰ ਦੇਖਣੀ ਹੈ, ਤੂੰ ਅੱਗੇ ਅੱਗੇ ਆਪਣਾ ਉਹਦੇ ਪ੍ਰਧਾਨ ਦੇ ਨੌਲੇਜ ਵਿੱਚ ਲਿਆਉਣੀ ਹੈ, ਕਰਾਉਣਾ ਤਾਂ ਉਹਨਾਂ ਨੇ ਜੀ, ਸਾਡਾ ਕੰਮ ਉਹਨੇ ਧਿਆਨ ਵਿੱਚ ਲਿਆਉਣਾ। ਹੁਣ ਐਮਸੀ ਨੂੰ ਚਾਹੀਦਾ ਕਦੇ ਮਹੀਨੇ ਬਾਅਦ, 2 ਮਹੀਨੇ ਬਾਅਦ ਇਲਾਕੇ ਦੀ ਜਿਸ ਇਲਾਕੇ 'ਚ ਉਹਨੂੰ ਜਿਤਾ ਕੇ ਭੇਜਿਆ, ਉਹਦੀ ਮੀਟਿੰਗ ਕਰੇ, ਲੋਕਾਂ ਦੀਆਂ ਜਿਹੜੀਆਂ ਹੈਗੀਆਂ ਆਪਣਾ ਪ੍ਰੋਬਲਮਾਂ ਪੁੱਛੇ ਵੀ ਭਾਈ ਦੱਸੋ ਤੁਹਾਨੂੰ ਪ੍ਰੋਬਲਮ ਹੈ, ਮੈਂ ਤੁਹਾਡੀ ਹੱਲ ਕਰਾਂ। ਇਹ ਤਾਂ ਇਦਾਂ ਦੀ ਗੱਲ ਕੋਈ ਨਹੀਂ ਹੈਗੀ ਵੀ। ਇਸ ਕਰਕੇ ਇਹ ਸਾਰੀ ਜਿਹੜੀ ਹੈਗੀ ਹੈ ਰੋਡ ਸਿਰੇ ਤੱਕ ਜਾਂਦੀ ਹੈ, ਇਹਦੇ 'ਤੇ ਬੜੀ ਪ੍ਰੋਬਲਮ ਹੈਗੀ ਹੈ ਸਾਰੀ। ਉਹ ਅੱਜ ਸਾਡੀ ਮੀਟਿੰਗ ਸੀ, ਤੁਹਾਨੂੰ ਪ੍ਰਧਾਨ ਜੀ ਨੇ ਪਹਿਲਾਂ ਦੱਸਿਆ ਹੈਗਾ ਭਾਗੋ ਮਾਜਰੇ 'ਚ, ਉੱਥੇ ਫਿਰ ਮੈਂ ਇਹਨਾਂ ਨੂੰ ਕਿਹਾ ਹੈਗਾ ਵੀ ਉਹ ਸਾੜੇ ਵਾਲੀ ਜਿਹੜੀ ਸੜਕ ਹੈ ਚੱਲਦੀ ਬਹੁਤ ਹੈ। ਇੱਕ ਮਿੰਟ ਵੀ ਦੇਖੋ ਇੱਥੇ ਹੁਣ ਤੁਸੀਂ ਖੜੇ ਹੋ ਬਈ, ਮਤਲਬ ਕਦੇ ਵੀ ਟੂ ਵੀਲਰ, ਕਦੇ ਬੱਚਾ ਫੋਰ ਵੀਲਰ ਸਾਰੇ ਆਉਂਦੇ।
ਬਿਲਕੁਲ ਸਾਹ ਨਹੀਂ ਗਏ ਜੀ, ਇਸ ਲਈ ਇਹ ਰੋਡ ਚੱਲਦੀ ਹੈ, ਸਕੂਲੀ ਬੱਚੇ ਆਉਂਦੇ ਨੇ, ਕਾਫੀ ਆਵਾਜਾਈ ਵੀ ਹੈਗੀ ਹੈ ਸੜਕ ਦੇ ਉੱਤੇ।
ਹਾਂ ਜੀ, ਹਾਂ ਜੀ। ਸਕੂਲ ਦੀਆਂ ਬੱਸਾਂ ਦਾ ਜੀ ਸਵੇਰੇ ਦੇਖੋ ਤੁਸੀਂ ਕਿਸੇ ਦੇ ਰਾਊਂਡ ਮਾਰ ਕੇ ਕਿੰਨੀਆਂ ਮਤਲਬ ਇੱਥੋਂ ਬੱਸਾਂ ਜਿਹੜੀਆਂ ਹੈਗੀਆਂ ਲੰਘਦੀਆਂ ਨੇ, ਆਉਂਦੀਆਂ ਨੇ। ਇਸ ਕਰਕੇ ਮਤਲਬ ਇਦਾਂ ਵੀ ਸਾਡਾ ਤਾਂ ਇਹੀ ਹੈ ਮਕਸਦ ਹੈਗਾ ਵੀ ਐਮਸੀ ਇੱਧਰ ਚੱਕਰ ਮਾਰੇ, ਇਹ ਦੇਖੇ, ਫਿਰ ਨਗਰ ਕੌਂਸਲ ਦੇ ਆਪਣੇ ਪ੍ਰਧਾਨ ਦੇ ਧਿਆਨ ਵਿੱਚ ਲਿਆ ਕੇ ਇਹਨੂੰ ਹੱਲ ਕਰਾਵੇ। ਮਸਲੇ ਤਾਂ ਹੋਰ ਵੀ ਬਹੁਤ ਨੇ, ਪਰ ਇਹ ਤਾਂ ਮੇਨ ਹੈ ਜੀ, ਜਿਹੜੀ ਆਵਾਜਾਈ ਦਾ ਮਸਲਾ ਮੇਨ ਹੈ।
ਨਹੀਂ,
ਜੇ ਲੋਕਾਂ ਨੂੰ ਲੰਘਣ ਨੂੰ ਕੋਈ ਸਹੂਲਤ ਨਹੀਂ ਹੈਗੀ, ਉਹਨਾਂ ਨੇ ਕਿਆ ਕਰਨਾ ਫਿਰ? ਇਸ ਕਰਕੇ ਹੈਗਾ ਵੀ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਮਤਲਬ ਇਹੀ ਬੇਨਤੀ ਕਰਨਾ ਚਾਹੁੰਦੇ ਹੈਗੇ ਵੀ ਨਗਰ ਕੌਂਸਲ ਇਹਦੇ ਵੱਲ ਧਿਆਨ ਦੇਵੇ ਤੇ ਇਹ ਸਾਡੀਆਂ ਜਿਹੜੀ ਸਮੱਸਿਆਵਾਂ ਮੇਨ ਹੈਗੀਆਂ ਇਹਨੂੰ ਹੱਲ ਕਰਾਵੇ।
ਮੈਂ ਰਾਮ ਸਿੰਘ ਇੱਥੋਂ ਦਾ ਵਸਨੀਕ ਹੈਗਾ ਜੀ। ਇਸ ਸੜਕ ਨੂੰ ਇੱਥੇ ਪੈਪ ਪਾਇਆ ਸੀ 5 ਮਹੀਨੇ ਪਹਿਲਾਂ, ਉਦੋਂ ਦੇ ਇਹ ਬਲਾਕ ਪੱਟੇ ਹੋਏ ਆ। ਮੈਂ ਐਮਸੀ ਸਾਹਿਬ ਦੇ ਨੋਟਿਸ ਵਿੱਚ ਲਿਆਂਦੀ ਸੀ ਗੱਲ, ਉਹਨਾਂ ਨੇ ਕਿਹਾ ਕਿ ਅੰਕਲ ਜੀ, ਹੁਣ ਇਹ ਸੜਕ ਦੁਬਾਰਾ ਬਣਨੀ ਹੈ, ਇਹਨੂੰ ਠੀਕ ਕਰਨ ਦੀ ਕੋਈ ਲੋੜ ਨਹੀਂ ਹੈ। ਬਟ ਇਹ ਪਤਾ ਨਹੀਂ ਟੈਂਡਰ ਹੋਇਆ, ਉਹ ਕਹਿੰਦੇ ਟੈਂਡਰ ਹੋ ਗਿਆ, ਟੈਂਡਰ ਹੋਇਆ ਕਿ ਨਹੀਂ ਹੋਇਆ ਕੋਈ ਪਤਾ ਨਹੀਂ। ਤੇ ਸਟਰੀਟ ਲਾਈਟਾਂ ਦਾ ਬਹੁਤ ਬੁਰਾ ਹਾਲ ਹੈ, ਇਹ ਵੀ ਲਾਈਟ ਬੰਦ ਹੈ ਪਿੱਛੇ ਮੇਰੇ ਘਰ ਲਾਗੇ ਖਰਾਬ ਹੈ, 22 ਦਿਨ ਹੋ ਗਏ ਮੈਨੂੰ ਫੋਨ ਕਰਦੇ ਨੂੰ, ਅੱਜ ਕੱਲ੍ਹ ਅੱਜ ਕੱਲ੍ਹ ਕਰ ਰਹੇ ਹੈਗੇ ਉਹ। ਇੱਕ ਸਫਾਈ ਵਾਲੇ ਸਰ ਮਹੀਨੇ 'ਚ ਮਸਾਂ ਦੋ ਵਾਰ ਆਉਂਦੇ।
ਆਹ ਦੇਖੋ।
ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਕੈਮਰਾਮੈਨ ਪ੍ਰੀਤਿੰਦਰ ਮੋਹਨ ਭੱਟੀ ਦੇ ਨਾਲ ਤਰਨਜੀਤ ਬੱਤਰਾ, ਧੰਨਵਾਦ।